ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਗਲ ਜਿਹਾ ਖਰਾਬ ਹੈ, ਜ਼ੁਕਾਮ ਜ਼ੁਕੂਮ ਜਿਹਾ ਲੱਗਿਆ ਹੋਇਆ ਤਾਂ ਹੋਰ। ਚਲੋ ਬਾਬੇ, ਚੱਲਦੇ ਆਂਗੇ, Kabutar Kabutar ਕੱਢੀ ਚੱਲ ਕੇ ਬਾਹਰ ਤੇ ਫਿਰ ਵੇਹਣੇਗੇ। ਲਓ ਜੀ, ਆ ਗਏ ਉੱਠ ਕੇ ਤੇ ਕੱਢ ਕੇ ਬਾਹਰ ਇਹਨਾਂ ਨੂੰ ਸਾਰਿਆਂ ਨੂੰ। ਆਇਓ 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 ਆਇਓ। ਤੂੰ ਕਿੱਥੇ ਬੈਠਾ ਓਏ? ਤੈਨੂੰ ਕੀ ਏਡਾ ਬੈਠਣ ਨੂੰ? ਹੂੰ ਚਲੋ ਬਾਬੇ ਨੂੰ ਬਾਹਰ ਬੂਹਰ ਕੱਢ ਲਈ ਕਰਾਂ ਤੇ ਫਿਰ ਵੇਹਣੇ ਆ ਗਏ ਅੱਗੇ। ਲਓ ਜੀ, ਤੇ ਆਹ ਬੱਚਾ ਪਤਾ ਨਹੀਂ ਯਾਰ ਨਿਕਲਿਆ ਇਹਨੂੰ ਲੈ ਕੇ ਹੁਣ ਜੀ ਹੈਂ, ਇਹ ਤੇ ਨਹੀਂ ਮੈਨੂੰ ਪਈ ਤਈ ਪੁੱਛਾਂਗੇ ਮਨਪ੍ਰੀਤ ਨੂੰ ਅੱਜ ਯਾ ਬੱਚਾ ਕਿਉਂ ਨੀ ਨਿਕਲਿਆ। ਉਹ ਤਾਂ ਨਿਕਲਿਆ ਨਹੀਂ, ਇੱਕ ਹੀ ਨਿਕਲਿਆ ਬਸ, ਅੱਖਾਂ ਮੀਚੀ ਬੈਠਾ ਤਾਂ ਹੈ। ਬਾਕੀ ਇਹ ਠੀਕ ਹੀ ਹੈ। ਦੂਜਾ ਬੱਚਾ ਦੋ ਤਿੰਨ ਦਿਨ ਹੋ ਗਏ, ਨਿਕਲਣਾ ਚਾਹੀਦਾ ਸੀ ਹੁਣ ਤਾਂ। ਵਿੱਚ ਨਾ ਮਰ ਜੇ ਕਿਤੇ। ਅੱਜ ਨੂੰ ਫੋਨ ਲਾਉਣਾ ਸਾਦਾ ਨੂੰ ਘਰੇ ਵੇਖ ਕੇ ਜਾ। ਹਾਂਜੀ ਬਾਬਿਓ, ਤੇ ਚਲੋ ਮੈਂ ਲਾਇਆ ਸੀ ਬਈ ਮਨਪ੍ਰੀਤ ਨੂੰ ਫੋਨ ਤੇ ਮੈਂ ਕਿਹਾ ਕਿ ਆਂਡੇ 'ਚ ਬੱਚਾ ਨਿਕਲਣੇ, ਮੈਂ ਦੋ ਦਿਨ ਹੋ ਗਏ। ਉਹ ਕਹਿੰਦਾ ਵੀ ਬੱਚਾ ਮਰ ਗਿਆ ਕਹਿੰਦਾ, ਤੇ ਕਹਿੰਦਾ ਤੂੰ ਆਪਰੇਸ਼ਨ ਕਰਕੇ ਵੇਖ ਲੈ ਆਂਡੇ ਦਾ, ਵੀ ਆਂਡੇ ਨੂੰ ਖੋਲ ਖਾਲ ਕੇ ਵੇਖ ਲੈ ਵਿੱਚੋਂ, ਵੀ ਹੌਲੀ ਹੌਲੀ ਪਾੜ ਕੇ ਵੇਖ ਲੈ। ਉਹ ਕਹਿੰਦਾ ਵੀ ਜੇ ਤਾਂ ਕਹਿੰਦਾ ਸੌ ਪਰਸੈਂਟ ਦਾ ਕਹਿੰਦਾ ਬੱਚਾ ਵੀ ਮਰ ਹੀ ਗਿਆ, ਕਹਿੰਦਾ ਸੌ ਚੋਂ ਕਹਿੰਦਾ ਨੱਬੇ ਪਰਸੈਂਟ ਦਾ ਕਹਿੰਦਾ ਆਪਣੀ ਗਾਰੰਟੀ ਹੈ, ਤੇ ਕਹਿੰਦਾ ਬਾਕੀ ਤੂੰ ਵੇਖ ਲੈ ਕਹਿੰਦਾ ਤੂੰ। ਤੇ ਚਲੋ ਹੁਣ ਆਪਾਂ ਕਰਦੇ ਹਾਂ ਲਾਈਵ ਆਪਰੇਸ਼ਨ ਇਹਦਾ ਆਂਡੇ ਦਾ, ਹੌਲੀ ਹੌਲੀ, ਠੀਕ ਆ। ਤੇ ਆਹ ਜੋੜੀ ਥੱਲੇ ਆਂਡਾ ਪਿਆ, ਇੱਕ ਬੱਚਾ ਦੋ ਦਿਨ ਹੋ ਗਏ ਨਿਕਲੇ ਨੂੰ ਬਈ ਯਾਰ, ਤੇ ਹਜੇ ਦੂਜਾ ਬੱਚਾ ਹਜੇ ਨਿਕਲਿਆ ਕਿਉਂ ਨਹੀਂ ਫਿਰ? ਤਾਂ ਹੀ ਫਿਰ ਫੋਨ ਲਾਇਆ ਉਹਨੂੰ ਮੈਂ। ਚਲੋ ਫਿਰ ਬਾਈ ਆਂਡਾ ਚੱਕ ਲਈਏ, ਖੜੀ ਹੋ। ਲੈ ਬਈ ਆਂਡਾ ਆਪਾਂ ਚੱਕ ਲਿਆ ਤੇ ਆਂਡਾ ਚੱਕ ਕੇ ਲੈ ਚੱਲੀਏ ਬਾਹਰ ਸਾਈਡ ਤੇ ਮਾੜਾ ਜਿਹਾ, ਤੇ ਫਿਰ ਦਿਖਾਉਣੇ ਤੁਹਾਨੂੰ ਹੁਣ। ਇੱਕ ਮਿੰਟ ਰੁਕ ਜਾਓ, ਸੈਟਿੰਗ ਕਰ ਲਈ ਕੈਮਰੇ ਦੀ, ਤੁਹਾਨੂੰ ਦਿਖਾਉਣੇ ਫਿਰ। ਉਹ ਆਪਿਓ ਤੇ ਆਂਡਾ ਆਪਾਂ ਲਿਆਏ ਤੇ ਤੁਹਾਨੂੰ ਦਿਖਾਉਣੇ ਆ ਆਂਡੇ 'ਚ ਹੁਣ ਕੀ ਨਿਕਲਦਾ। ਮੈਨੂੰ ਤਾਂ ਪਤਾ ਲੱਗ ਚੁੱਕਿਆ ਵੀ ਕੀ ਹੈ ਕੀ ਨਹੀਂ। ਹੋ ਸਕਦਾ ਕਿ ਤੁਹਾਨੂੰ ਦੀਂਦਾ ਹੋਵੇ, ਦੀਂਦਾ ਕੁਝ ਬੱਚੇ ਦੇ, ਧਿਆਨ ਨਾਲ ਵੇਖੋ। ਹੂੰ ਇਹ ਜੀ ਮੈਂਗੋ ਸ਼ੇਕ ਬਣਿਆ ਪਿਆ ਜੀ, ਠੀਕ ਹੈ। ਤੇ ਹੁਣ ਤੁਹਾਨੂੰ ਭੰਨ ਕੇ ਦਿਖਾਉਣੇ ਆ ਕਿ ਆਂਡਾ ਕਿਸੇ ਕੰਮ ਦਾ ਰਹਿ ਨਹੀਂ ਗਿਆ ਉਹਨੇ। ਇਹ 'ਚ ਬਣਿਆ ਪਿਆ ਮੈਂਗੋ ਸ਼ੇਕ, ਦੇਖੀ ਚੱਲਿਓ। ਇਹ ਆਈਣ ਦੇ ਯਾਰ ਦੇ ਅੰਡਾ ਹੀ ਪਿਲਿਆ ਸੀ ਬਈ ਯਾਰ ਇਹ। ਦੇਖੋ ਕੁਛ ਨਹੀਂ ਨਿਕਲਿਆ, ਕੱਲਾ ਜਿਹਾ ਨਿਕਲਿਆ ਪਾਣੀ ਧਾਣੀ, ਠੀਕ ਹੈ, ਦੇਖ ਸਕਦੇ ਹੋ। ਕੁਛ ਨਹੀਂ, ਬੱਚਾ ਬੁੱਚਾ ਕਿਹੜਾ ਜੋ ਬੱਚੇ ਬਣਨੇ ਸੀ, ਬੱਚਾ ਬਣਿਆ ਵੀ ਸੀ ਮਤਲਬ ਉਦੋਂ ਆਂਡਾ ਉਂਡਾ ਪਿਲ ਗਿਆ। ਐਂ ਤਾਂ ਸੀਗਾ ਹਜੇ ਤਿਆਰੀ ਬੱਚੇ ਦੀ, ਹਜੇ ਕੁਛ ਨਾ ਕੁਛ ਤਾਂ ਬਣ ਗਿਆ ਸੀ ਤਾਂ, ਪਰ ਆਂਡਾ ਪਹਿਲਾਂ ਹੀ ਪਿਲ ਗਿਆ ਸੀ। ਖਤਮ ਹੈ ਜੀ, ਗੁੰਗ ਗੁੰਗ ਫੈ। ਉਹ ਆਂਡਾ ਜਿਹੜਾ ਪਿਲਿਆ ਨਿਕਲਣਾ ਨਿਕਲ ਗਿਆ ਨਾ, ਇਹ ਆਂਡਾ ਉਹ ਪਿਆ ਆਪਣਾ, ਤੇ ਇਹਨਾਂ ਨੂੰ ਕਰ ਦਈਏ ਅੰਦਰ ਆਪਾਂ। ਬਸ ਚਲੋ ਅੰਦਰ, ਚਲੋ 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 ਚਲੋ। ਲਓ ਜੀ ਅੰਦਰ ਕਰਤੇ ਤੇ ਰੱਖ ਦਈਏ ਅੰਦਰ ਪਾਣੀ ਅੰਦਰ। ਆਏ ਹਾਏ, ਪਾਣੀ ਰੱਖ ਦਈਏ ਅੰਦਰ ਇਹਨਾਂ ਦਾ, ਥੋੜਾ ਘੱਟ ਰੱਖਣਾ, ਅੰਦਰ ਡੋਲਦੇ ਬਾਹਲਾ ਨਹੀਂਗੇ, ਅੰਦਰ ਨਹਾਉਣ ਤੇ ਹੋ ਜਾਂਦੇ ਆ ਇਹ। ਬਾਹਰ ਮੈਂ ਪਾਣੀ ਤਾਂ ਕੱਢ ਦੇਣਾ, ਮੈਂ ਤਾਂ ਨਹਾ ਲੈਣਗੇ ਮਾੜਾ ਮੋਟਾ, ਚਲ ਵਿੱਚ ਜੇ ਚਗਲ ਮਾਰਨੀ ਬਾਹਰ ਬਾਹਰ ਮਾਰ ਲੈਣਗੇ। ਇਹ ਅੰਦਰ ਪਾਣੀ ਅੰਦਰ ਰੱਖ ਦਿੰਦੇ ਆ, ਇਹ ਉਦੋਂ ਚਗਲ ਮਾਰ ਦੇਗੇ। ਲਓ ਜੀ ਪਾਣੀ ਧਰਤਾ ਤੇ ਸਰੋਂ ਸਰੋਂ ਜੀ ਪਾ ਕੇ ਰੱਖ ਦੇਣਾ ਹੁਣ, ਬੱਚੇ ਬੁੱਚੇ ਨੂੰ ਦੇ ਦੇਣਗੇ ਦਸ ਚੌਕ ਯਾਰ ਹਨਾ, ਸਰੋਂ ਤੇ ਬਾਜਰਾ ਜਿਹਾ ਥੋੜਾ ਮੋਟਾ ਚਲੋ ਪਾ ਦਈਏ ਤੇ ਰੋਟੀ ਰੂਟੀ ਖਾ ਲਈਏ ਤੇ ਫਿਰ ਵੇਹਣੇ ਹੈਗੇ। ਉਹ ਬਾਬਿਓ ਚੱਲ ਫਿਰ ਰੋਟੀ ਰੂਟੀ ਖਾ ਲਈ ਹੁਣ, ਠੀਕ ਹੈ। ਚੱਲਦੇ ਮਨਪ੍ਰੀਤ ਸੱਦੀ ਜਾਂਦਾ, ਕਬੂਤਰਾਂ ਲਾਉਣੀ ਆ ਦਵਾਈ, ਡਿਵੋਰਮਿੰਗ ਕਰਨੀ ਹੈਗੀ ਵੱਡੇ ਕਬੂਤਰਾਂ ਦੀ, ਤੇ ਉਹ ਕਰ ਦਈਏ ਅੱਜ ਤੇ ਫਿਰ ਦਿਖਾਉਣੇ ਤੁਹਾਨੂੰ ਚੱਲ ਕੇ ਜੀ ਆ ਗਏ। ਓ ਮੁੰਡੋ ਕਿੱਥੇ ਆ ਚੋਬਰ? ਚਾਚਾ ਕਿੱਥੇ? ਟੱਟੀ ਚ, ਟੱਟੀ ਚ ਘਰੇ ਗਿਆ। ਆਇਆ ਨਹੀਂ ਬੱਚਾ ਆਪਣਾ? ਹੈ ਹੈ ਕਿੱਧਰ?
ਬਹਿ ਗਿਆ, ਬਹਿ ਗਿਆ ਉਧਰ
ਉਧਰ ਕਿੱਧਰ ਬਹਿ ਗਿਆ?
ਕਲੋਨੀ ਚ, ਕਲੋਨੀ ਚ।
ਕਿੱਧਰ ਬਹਿ ਗਿਆ? ਪਰੇ ਉਧਰ ਉਹ ਘਰੇ ਗਿਆ,
ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਕੱਲ ਬਹਿ ਗਿਆ।
ਬਹਿ ਗਿਆ ਉੱਪਰ, ਕੀ ਕਹਿ ਸਕਦੇ ਹੁਣ ਯਾਰ। ਲਓ ਬਾਬਿਓ ਤੇ ਨਹਾ ਕੇ ਹੋ ਗਏ ਫਰੈਸ਼, ਘਰੇ ਆ ਗਏ ਸੀਗੇ। ਹੁਣ ਸ਼ਾਇਦ ਚੱਲਣਾ ਪਊ ਖੇਤ ਫੇਰ ਅੱਜ। ਲਾਈਟ ਚੱਲੀ ਜਾਂਦੀ ਆ, ਉਰਲੇ ਖੇਤ ਪਾਣੀ ਲਾਈ ਜਾਂਦੇ ਹੈਗੇ, ਤੇ ਮੈਨੂੰ ਲੱਗਦਾ ਉਹ ਵੀ ਕੰਮ ਨਿਬੇੜ ਕੇ ਆਉਣਾ ਪਊ ਅੱਜ ਲੱਗਦਾ। ਬਾਕੀ ਸਰੀਰ ਵੀ ਨਹੀਂ ਸੈੱਟ ਅੱਜ ਯਾਰ, ਖੰਘ ਜ਼ੁਕਾਮ ਜਿਹਾ ਵਾਹਵਾ ਹੋਇਆ ਪਿਆ ਗਾ, ਬੁਰਾ ਹਾਲ ਜਿਹਾ ਹੀ ਆ ਕੰਮ ਜੋਡਾ, ਸਹੀ ਨਹੀਂ ਸਰੀਰ, ਠੀਕ ਠਾਕ ਜਿਹਾ ਹੀ ਆ। ਚਲੋ ਪੁੱਛਦੇ ਹਾਂ ਡੈਡੀ ਚੱਲ ਠੀਕ ਆ, ਨਹੀਂ ਆਪ ਨੂੰ ਤਾਂ ਫਿਰ ਜਾਣਾ ਪਊ ਯਾਰ, ਸਰਦਾ ਹੀ ਨਹੀਂ। ਚਲੋ ਕੋਈ ਨਹੀਂ ਬਾਬੇ, ਬਹਿਣੇ ਆ ਫਿਰ ਕਰਦੇ ਆ ਕੁਛ ਸ਼ੇਅਰ ਤੁਹਾਡੇ ਨਾਲ। ਆ ਬਾਬਿਓ ਪੀ ਲਈਏ ਚਾਹ ਚੂ, ਪ੍ਰੋਡਿਊਸਰ ਤੇਰਾ ਐ ਵੀਡੀਓ ਬਣਾਇਆ ਕਰਾਂਗੇ, ਗੰਦ ਪਾਇਆ ਕਰਾਂਗੇ ਪੂਰਾ ਜੱਜ ਕੇ, ਠੀਕ ਹੈ। ਪ੍ਰੋਡਿਊਸਰ ਨੂੰ ਆਹ ਪ੍ਰੋਡਿਊਸਰ ਹੈ, ਨਹੀਂ ਪਤਾ ਵੇਖ ਲਓ, ਠੀਕ ਹੈ ਨਾ। ਚਲੋ ਫਿਰ ਚਾਹ ਚੂਹ ਪੀ ਕੇ ਚੱਲਦੇ ਹਾਂ ਫਿਰ ਖੇਤ ਆਪਾਂ, ਠੀਕ ਆ। ਪੱਕਾ ਕਨਫਰਮ ਹੋ ਗਿਆ ਵੀ ਜਾਣਾ ਪਊਗਾ ਖੇਤ, ਠੀਕ ਆ। ਚਲੋ ਫਿਰ ਚੱਲੀਏ ਖੇਤ ਨੂੰ। ਲਓ ਜੀ, ਚੱਲ ਪਏ ਖੇਤ ਨੂੰ। ਚੱਲ ਪਏ, ਪਾਣੀ ਲਾਉਣਾ ਜਾ ਕੇ, ਹੋਰ ਆਪਾਂ ਕੁਛ ਨਹੀਂ ਕਰਨਾ। ਬਾਕੀ ਗੱਲਾਂ ਬਾਤਾਂ ਨਾਲ ਕਰੀ ਜਾਂਦੇ ਨੇਗੇ, ਕਰਨਾ ਉਹਨਾਂ ਗੱਲਾਂ ਬਾਤਾਂ ਲਾਓ। ਜਾਣਾ ਵੀ ਖੇਤ ਚੱਲਦੀ ਹੈ ਕਈ ਟੰਗ ਲਈ ਇਧਰ ਦੂਜਾ ਬਾਹਰ ਤਾਂ ਮਸ਼ੀਨ ਆਪਣੇ ਕੋਲੇ ਅਪਾਚੀ ਆਰ ਟੀ ਆਰ ਇੱਕ ਸੌ ਸੱਠ। ਤੇ ਚਲੋ ਫਿਰ ਚੱਲੀਏ ਖੇਤ, ਬਣਾ ਕੇ ਉੱਥੇ ਪਾਣੀ ਲਾਉਣੇ ਆ। ਲੱਗਾ ਤਾਂ ਗਾਂਹ ਵੀ ਨਹੀਂ ਪਾਣੀ ਤੇ ਬੋਲੇ ਜੀ ਨਾਲ ਹੀ ਹੁੰਦੀ ਬੂਟਾ ਹੁੰਦੀ। ਚਲੋ ਫਿਰ ਖੇਤ ਚੱਲੀਏ ਕਰਾ ਤੇ ਫੇਰ ਦੇਖਦੇ ਜੀ। ਆ ਗਏ ਖੇਤ, ਕਹਿੰਦੇ ਚੱਲੀ ਜਾਂਦੀ ਆ ਮੋਟਰ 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 ਹੀ ਕਹਿੰਦੇ ਨੂੰ, ਮੋਟਰ ਚੱਲੀ ਜਾਂਦੀ ਆ ਤੇ ਪਾਣੀ ਜਾਈ ਜਾਂਦਾ। ਇੱਥੋਂ ਨਹੀਂ ਐ ਸਪਲਾਈ ਕਰੀ ਹੋਈ ਹੈ ਪਾਣੀ ਦੀ, ਇੱਥੋਂ ਐ ਜਾਂਦਾ ਨਾ ਸਿੱਧਾ ਤੇ ਉਹ ਸਾਹਮਣੇ ਇਸ ਕਰ ਚ ਪਈ ਜਾਂਦਾ ਜਿਹੜਾ ਸਾਹਮਣੇ ਆ ਰਿਹਾ ਸਿੱਧਾ ਖੰਭਿਆਂ ਵਾਲੇ। ਤੇ ਚਲੋ ਫਿਰ ਚੱਲ ਕੇ ਵੇਹਣੀ ਹੈ। ਆਏ ਹਾਏ, ਹੌਲੀ ਲੰਘ ਚੱਲੀ ਗਈ, ਫੋਨ ਨਾ ਸਿੱਟਦੀ। ਦੂਜਾ ਜਿਹੜਾ ਜੇਬ ਚ ਪਾਇਆ ਪਿਆ ਮਾਰ ਗਏ ਪਾਣੀ ਝਪਲ ਕੇ ਨੇ। ਆਏ ਹਾਏ, ਚਲੋ ਮਿੱਤਰੋ ਫਿਰ ਉਹ ਭੈਣ ਨਾਲ ਲਾ ਕੇ ਮਰ ਗਏ ਸੀ, ਤਾਰ ਜੀ ਲੜ ਗਈ ਕਹੀ ਚ। ਚਲੋ ਵੇਖੀਏ ਚੱਲ ਕੇ ਯਾਰ, ਕਣਕ ਵੀ ਪੀਲੀ ਪੈ ਗਈ ਭੈਣ ਚ, ਹੋਰੀ ਸੜੀ ਜਿਹੀ ਬਣ ਗਈ। ਦਵਾਈ ਨੇ ਥੋੜਾ ਭੈੜਾ ਅਸਰ ਪਾਇਆ, ਵੇਖੋ ਐ ਪੀਲਕ ਜੀ ਹੋ ਗਿਆ। ਥੋੜੀ ਸਖਤ ਸੀ ਦਵਾਈ, ਵੱਧ ਵੁੱਧ ਵੱਜ ਗਈ ਤੇ ਆਹੀ ਚੱਕਰ ਦੇ ਕਾਰਨ ਹੋ ਗਿਆ। ਚਲੋ ਬਾਬੇ ਫਿਰ ਕਿਆਰਾ ਕੁਰਾ ਵੇਖਿਆ ਹੀ ਕਰਾਂ ਤੇ ਫਿਰ ਬਣਾਉਣੇ ਆ ਵੀਡੀਓ ਥੰਬਨੇਲ, ਬਹਿ ਕੇ ਦਸ ਮਿੰਟ ਬਾਅਦ ਆਰਾਮ ਨਾਲ ਉਹਦਾ, ਤੇ ਫਿਰ ਵੀ ਕਰਦੇ ਕੰਮ ਧੰਦਾ ਹੋਰ, ਠੀਕ ਆ। ਲਓ ਭਾਈ, ਹਜੇ ਕਿਆਰਾ ਲੱਗਿਆ ਕਿ ਨਹੀਂ ਲੱਗਿਆ ਉਹ ਵੇਖ ਕੇ ਆਉਣਾ ਪਊਗਾ। ਸੌ ਪਰਸੈਂਟ ਤਾਂ ਲੱਗਾ ਨਹੀਂ ਹੋਣਾ ਹਜੇ, ਤੇ ਪਹਿਲਾਂ ਵੇਖ ਕੇ ਆਏ ਸੀ ਯਾਰ। ਤੇ ਚਲੋ ਫਿਰ ਹੁਣ ਵੀ ਚੱਲ ਕੇ ਵੇਹਣੇ ਹੈਗੇ। ਬਾਕੀ ਵਿਊ ਠੀਕ ਆ ਰਿਹਾ। ਬਾਕੀ ਸਰੋਂ ਸਰੋਂ ਵੇਖ ਕਿੱਡੀ ਸਿਰਾ ਦੀ ਲੱਗਦੀ, ਖੱਟੇ ਖੱਟੇ ਪੱਲੇ ਦੇ। ਤੇ ਕਹੀ ਰੱਖ ਚੱਲਦੇ ਇੱਥੇ ਆਪਾਂ, ਕਿਉਂ ਕਹੀ ਲੋੜ ਨਹੀਂ ਆਪਾਂ ਨੂੰ। ਉਹ ਜਾ ਕੇ ਭੱਜ ਕੇ ਜਾ ਕੇ ਕਿਆਰਾ ਕੁਰਾ ਵੇਖ ਆਈਏ। ਅ ਲਗਭਗ ਇੱਕ ਘੰਟਾ ਹੋ ਗਿਆ ਉਹ ਗੱਲ ਨੂੰ, ਉਦੋਂ ਅੱਧਾ ਕੁ ਜਾ ਵੜਿਆ ਸੀਗਾ। ਹੁਣ ਚੱਲ ਕੇ ਵੇਹਣੇ ਆ ਵੀ ਕੀ ਆ ਰਿਸਪੌਂਸ ਹੈ, ਤੇ ਫੇਰ ਕਰਾਂਗੇ ਆਪਾਂ, ਫੇਰ ਕਰਦੇ ਆ ਬਾਬੇ। ਬਾਕੀ ਯਾਰ ਕੋਈ ਗੱਲਬਾਤ ਤਾਂ ਹੈ ਨਹੀਂ ਓਡੀ ਖਾਸ ਕੋਈ, ਹਨਾ, ਨਾਰਮਲ ਜਿਹੀਆਂ ਗੱਲਾਂ ਹੀ ਹੁੰਦੀਆਂ ਹੈਗੀਆਂ ਜਿਹੜੀਆਂ ਆਮ ਹੁੰਦੀਆਂ ਗੱਲਾਂ ਬਾਤਾਂ ਬਸ ਕਰੀ ਜਾਂਦੇ ਆ, ਉਹ ਕਰ ਲਿਆ ਉਹ ਕਰ ਲਿਆ, ਠੀਕ ਹੈ। ਬਾਕੀ ਵੇਖਣ ਵਾਲਾ ਕੋਈ ਬੰਦਾ ਤਾਂ ਹੈ ਨਹੀਂ ਕੋਈ। ਚਲੋ ਟਾਈਮ ਪਾਸ ਜਿਹਾ ਕਰ ਲੈਂਦੇ ਹੈਗੇ। ਤਾਂ ਜਿਹੜਾ ਪੰਜ ਸੱਤ ਸੌ ਭਰਾ ਵੇਂਦਾ ਉਹੀ ਠੀਕ ਆ ਨਾ, ਸਹੀ ਗੱਲ ਆ। ਪੰਜ ਸੱਤ ਸੌ ਬੰਦਾ ਮਿਲਲਾ ਸਹੀ ਆ ਜਿਹੜਾ ਵੇਂਦਾ ਵੀਡੀਓ ਡੇਲੀ ਆਪਣੀਆਂ। ਤੇ ਨਹੀਂ ਮੇਰੇ ਹਿਸਾਬ ਨਾਲ ਲਗਭਗ ਦੂਜੀ ਤਾਂ ਵੈਸੇ ਹੀ ਹੈ, ਮਤਲਬ ਤਿੰਨ ਹਜ਼ਾਰ ਬੰਦਾ ਸਬਸਕ੍ਰਾਈਬਰ ਹੈ ਤੇ ਉਹਦੇ ਵਿੱਚੋਂ ਪੰਜ ਸੱਤ ਸੌ ਬੰਦਾ ਹੀ ਵੇਂਦਾ। ਪੈਂਤੀ ਸੌ ਬੰਦਾ ਸਬਸਕ੍ਰਾਈਬਰ ਹੈ ਤੇ ਪੰਜ ਸੱਤ ਸੌ ਬੰਦਾ ਮਸਾਂ ਹੀ ਵੇਂਦਾ ਗਾ ਰੋ ਪਿੱਟ ਕੇ, ਪਰ ਜਿਹੜੇ ਜਿਹੜੇ ਸਹੀ ਆ, ਬਾਕੀ ਦੂਜੇ ਉਹੀ ਹੈਗੇ ਕੜਚ ਗੁੱਲਾ ਠਾਹ ਵਾਲੇ ਹੀ ਆ ਹਰੇ। ਚਲੋ ਫਿਰ ਕਿਆਰਾ ਕੁਰਾ ਵੇਖੀਏ ਤੇ ਫਿਰ ਕਰਦੇ ਸ਼ੇਅਰ ਤੁਹਾਡੇ ਨਾਲ। ਉਹ ਬਾਬਿਓ, ਤੇ ਲਾਈਟ ਵੀ ਜਾ ਵੜੀ ਤੇ ਕਿਆਰਾ ਵੀ ਲਗਭਗ ਲੱਗ ਹੀ ਚੱਲਿਆ ਸੀ। ਵੀਹ ਕਰਮਾ ਕਿਆਰਾ ਰਹਿੰਦਾ ਸੀਗਾ ਤੇ ਉਹਨੂੰ ਤਿੰਨ ਕਿੱਲਿਆਂ ਦੀ ਵਾਹੀ ਹੈਗੀ ਤੇ ਢਾਈ ਕਿੱਲੇ ਕਿਆਰਾ ਜਾੜ ਆ, ਮਨ ਅੱਧਾ ਕਿੱਲਾ ਰਹਿ ਗਿਆ ਤੇ ਉਹਦਾ ਉਹਨਾਂ ਕੁ ਤਾਂ ਰੁੜ ਕੇ ਲੱਗ ਜੂਗਾ। ਤੇ ਬਸ ਹੁਣ ਘਰੇ ਚੱਲਦੇ ਆਂ ਆਪਾਂ ਹੁਣ। ਤੇ ਚੱਲੋ ਫਿਰ ਯਾਰ, ਇਸ ਵੇਲੇ ਸੂਰਜ ਬਹੁਤ ਸੋਹਣਾ ਬਣ ਜਾਂਦਾ ਨਾ। ਚੱਕ ਲਈ ਕਹੀ ਆਪਣੀ ਤੇ ਮੋਟਰ ਹੁਣ ਤਾਂ ਚੱਲਦੀ ਨਹੀਂ ਤੇ ਬਾਕੀ ਹੁਣ ਲਾਈਟ ਮੈਂ ਹੁਣ ਤਾਂ ਹੈ ਨਹੀਂ ਹਨਾ। ਬਾਕੀ ਆ ਮੋਟਰ ਦੇ ਇੱਕ ਸੂਤਾ ਹੈ ਨਹੀਂ ਯਾਰ, ਸਿੱਧੀ ਚਲਾਉਣੀ ਪੈਂਦੀ ਆ ਭੈਣ ਨਹੀਂ, ਇਹ ਵੀ ਸੂਤਾ ਲਾਉਣ ਵਾਲਾ ਭੈਣ ਚੋਦ ਤਾਂ। ਬਾਕੀ ਚਲਾ ਕੇ ਵੇਖ ਲੈਣ ਦੁਬਾਰੇ ਨੂੰ ਮੈਂ, ਜੇ ਲਾਈਟ ਆ ਗਈ ਹੋਈ ਤਾਂ ਠੀਕ ਆ। ਚਲਾ ਕੇ ਵੇਖਣੀ ਪੈਂਦੀ ਆ ਵੀ ਲਾਈਟ ਹੈ ਕਿ ਹੈ ਨਹੀਂ। ਇੱਕ ਮਿੰਟ, ਨਾ ਜੀ ਨਾ ਵੀਰੇ, ਲਾਈਟ ਹੈ ਨਹੀਂ ਗੀ, ਬਸ ਉਹ ਚੱਲਦੀ ਨਹੀਂ। ਤੈਨੂੰ ਢੱਕ ਚੱਲਦੇ ਆਂ, ਕਰ ਦਿੰਦੇ ਦੋ ਚਾਰ ਡਲੇ ਤੇ ਤੇ ਬਸ ਫਿਰ ਘਰੇ ਚੱਲਦੇ ਹਾਂ। ਚੱਲ ਕੇ ਵੀਡੀਓ ਵੀਡੀਓ ਪਾਈਏ। ਅੱਜ ਸੁਨੇਹਾ ਪਾ ਦਾਂਗੇ, ਟਾਈਮ ਹੋਇਆ ਪਿਆ ਛੇ ਵੱਜ ਗਏ। ਚਲੋ ਫਿਰ ਘਰੇ ਚੱਲਦੇ, ਧਰੀਆਂ ਧੁਰੀਆਂ ਤੋੜ ਲਈਏ, ਜਿਹੜਾ ਮਾੜਾ ਸਮਾਨ ਲੈ ਕੇ ਜਾਣਾ ਤੇ ਘਰੇ ਚੱਲ ਕੇ ਕਰਦੇ ਆਂ ਫਿਰ ਆਪਾਂ। ਮਿੱਤਰੋ, ਤੇ ਆ ਗਏ ਸੀ ਘਰੇ ਤੇ ਹੁਣ ਮੈਂ ਕਿਹਾ ਚੱਲ ਕੋਠੇ ਚੱਲ ਕੇ ਪਾ ਦਈਏ ਵੀਡੀਓ, ਕੋਈ ਵਧੀਆ ਰਹੀ ਤਾਂ ਕੋਠੇ ਤੇ। ਬਸ ਉਹਨੇ ਘਰੇ ਹੀ ਆਏਗੇ, ਪਾਣੀ ਵਾਲਾ ਕੰਮ ਵੀ ਕਰ ਨਿਬੜ। ਤੇ ਆਹ ਪਿਆ ਮੇਰਾ ਮੰਜਾ ਇੱਥੇ ਨਾ, ਕੱਲ ਪਰਸੋਂ ਇੱਥੇ ਪਿਆ। ਤੇ ਬਾਕੀ ਐ ਨਹੀਂ ਪਤਾ ਮਨਪ੍ਰੀਤ ਕੀ ਕਰਦਾ ਹੋਊ ਅੱਜ ਨਾ। Kabutar ਤਾਂ ਕੱਢੇ ਨਹੀਂ ਸੀ ਬਾਹਰ ਜੀ, ਇਹ Kabutar ਤਾਂ ਨਹੀਂ ਕੱਢੇ ਸੀਗੇ ਬਾਹਰ। ਚਲੋ ਫਿਰ ਕੋਈ ਨਹੀਂ, ਵੀਡੀਓ ਵੀਡੀਓ ਪਾ ਲਈਏ ਤੇ ਫਿਰ ਵੇਖਣੇ ਹੈਗੇ। ਚੱਲਾਂਗੇ ਹੱਥ ਨੂੰ ਇੱਧਰ ਨੂੰ ਕਿ ਵੀਡੀਓ ਦੀ ਕਰੀਏ ਸੈਟਿੰਗ, ਥੰਬ ਨਾਲ ਬਣਾ ਲੈਂਦਾ ਖੇਤ ਬਹਿ ਕੇ ਮੈਂ ਵਧੀਆ ਆਰਾਮ ਨਾਲ, ਵਧੀਆ ਚੰਗੀ ਤਰ੍ਹਾਂ ਨਾਲ। ਤੇ ਬਸ ਹੁਣ ਵੀਡੀਓ ਪਾਉਣੀ ਹੈ ਤੇ ਚੱਲੋ ਫਿਰ ਵੀਡੀਓ ਪਾ ਦਈਏ ਹੁਣ। ਲਓ ਜੀ, ਪਾਣੀ ਧਰਤੇ ਨੂੰ, ਦਾਣੇ ਧਰਤੇ, ਸਾਰੀ ਹੋ ਗਈ ਓਕੇ ਰਿਪੋਰਟ ਇਹਨਾਂ ਦੀ। ਹੁਣ ਖਾਣਾ ਨਾ ਖਾਣਾ ਇਹਨਾਂ ਦੀ ਮਰਜ਼ੀ ਆ ਭਗਤਾਂ ਦੀ, ਤੇ ਆਪਣੇ ਵੱਲੋਂ ਕੰਮ ਹੈ ਕਲੀਅਰ। ਤੇ ਆਹ ਵੀ ਲੋਕ ਲੂਕ ਲਾ ਦਈਏ ਇਹਨਾਂ ਦਾ। ਤੇ ਬਸ ਹੁਣ ਇਹਨਾਂ ਦਾਣਾ ਪਾਣੀ ਪਾ ਤਾ ਤੇ ਆਪ ਤਾਂ ਦਾਣਾ ਪਾਣੀ ਰਹਿ ਗਿਆ, ਲਾ ਦਈਏ ਚੰਗੀ ਤਰ੍ਹਾਂ ਡਲੇ ਡੁਲੇ ਇੱਟਾਂ ਉਟਾਂ ਨਾਲ। ਲਓ ਜੀ, ਲਓ ਵੀ ਕਰਤੀ ਓਕੇ ਰਿਪੋਰਟ ਤੇ ਕਰ ਦਈਏ ਲਾਈਟ ਬੰਦ ਆਪਣੀ ਇੱਧਰਲੀ। ਗੰਦ ਵੇਖੋ ਪਿਆ ਭੈਣ ਚੋਦ ਆਇਆ ਪਿਆ ਜਿਵੇਂ ਤੇ ਬੰਬ ਚੱਲਿਆ ਹੁੰਦਾ ਅੰਦਰ ਦਾ। ਸੱਚੀ ਗੱਲ ਆ, ਆ ਵੇਖ ਲਓ ਤੁਹਾਡੇ ਸਾਹਮਣੇ ਹੈ, ਜੇ ਬੰਬ ਨਹੀਂ ਚੱਲਿਆ ਹੁੰਦਾ ਆਇਆ ਹੋਇਆ ਪਿਆ। ਚਲੋ ਬਾਬੇ, ਰੋਟੀ ਰੂਟੀ ਖਾ ਲਈਏ ਹੁਣ ਕਰਾਂ ਤੇ ਫਿਰ ਚੱਲਦੇ ਆ ਉਧਰ ਮਨਪ੍ਰੀਤ ਕੋਲ ਉਧਰ, ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਫਿਰ। ਲਓ ਜੀ, ਖਾ ਲਈ ਰੋਟੀ ਰਾਟੀ ਤੇ ਹੁਣ ਚੱਲਦੇ ਆਂ ਬਾਹਰ ਨੂੰ। ਚਲੋ ਚੱਲੀਏ। ਉਹਨਾਂ ਦਾਣੇ ਦੂਣੇ ਉਹਨਾਂ ਨੂੰ ਤਾਂ ਪਾ ਤੇ ਕੰਮ ਕਲੀਅਰ ਕਰਤਾ ਨਾ ਤਾਂ ਕਬੂਤਰਾਂ ਦਾ। ਤੇ ਹੁਣ ਅੱਜ ਮੈਂ ਵੀਡੀਓ ਵੀਡੀਓ ਟਾਈਮ ਨਾਲ ਪੈ ਗਈ ਸੀਗੀ ਤੇ ਹੁਣ ਚੱਲਦੇ ਆਂ ਟਾਈਮ ਨਾਲ ਉੱਧਰ ਨੂੰ। ਡੈਡੀ ਬਾਹਰ ਹੀ ਫਿਰਦਾ ਮੈਨੂੰ ਲੱਗਦਾ। ਚਲੋ ਕੋਈ ਨਹੀਂ ਬਾਬਿਓ, ਚੱਲਦੇ ਆ ਫਿਰ, ਚੱਲ ਕੇ ਦਿਖਾਉਣੇ ਆ। ਹਾਂਜੀ ਮੇਰੇ ਵੀਰੋ, ਤੇ ਆ ਗਏ ਆਪਾਂ ਇਧਰ ਕਬੂਤਰਾਂ ਵਾਲੇ ਘਰੇ ਤੇ ਹੈ ਹੀ ਨਹੀਂ ਕੋਈ। ਤੇ ਮੈਨੂੰ ਲੱਗਦਾ ਹਰਮਨ ਹਜ਼ਾਰ ਕੁੱਤਾ ਲੈ ਕੇ ਵੀ ਨਹੀਂ ਗਿਆ ਨਾ ਜੋ ਨਹੀਂ ਲੈ ਕੇ ਗਿਆ ਮੇਰੇ ਹਿਸਾਬ ਨਾਲ ਤਾਂ ਆਹ ਫਿਰਦਾ। ਕਿਆ ਪੁੱਤ ਹੈ ਝਾਕਦਾ ਓਏ? ਤੇ ਆ ਬੈਠਾ ਏ, ਝਾਕਦਾ ਓਏ ਕਿਵੇਂ ਓਏ? ਫੇਰ ਇਹ ਡਰ ਲੱਗਦਾ ਭੈਣ ਚੋਦ ਤੈਨੂੰ ਤਾਂ ਖਾ ਜੇ ਧੀ ਆ ਮੈਂ, ਭਰੋਸਾ ਵੀ ਕੋਈ ਨਹੀਂ ਦਿੱਤਾ। ਤੇ ਅੰਦਰ ਫੌਜਾਂ ਹੈ ਨਹੀਂ ਕੋਈ, ਆਉਣ ਵਾਲੀਆਂ ਹੀ ਮੇਰੇ ਹਿਸਾਬ ਨਾਲ, ਤੇ ਮਨਪ੍ਰੀਤ ਵੀ ਆਉਣ ਵਾਲਾ ਹੋਊਗਾ। ਚਲੋ ਕੋਈ ਨਹੀਂ, ਕਰਦੇ ਆ ਫਿਰ ਆਪ ਸ਼ੇਅਰ ਤੁਹਾਡੇ ਨਾਲ। ਲਓ ਜੀ, ਪਏ ਅੰਦਰ ਇਕੱਲੇ ਜਾਵਾਂ। ਅੱਜ ਕੋਈ ਮੁੰਡਾ ਆਇਆ ਵੀ ਨਹੀਂ ਤੇ ਟਾਈਮ ਹੋ ਗਿਆ, ਖੜ ਜਾਓ, ਅੱਠ ਵੱਜ ਕੇ ਦਸ ਮਿੰਟ। ਮਨਪ੍ਰੀਤ ਆਇਆ ਸੀ ਤੇ ਆ ਕੇ ਉਹ ਜਾ ਵੜਿਆ ਤੇ ਨਹਾਉਣ ਨੂਣ ਗਿਆ, ਨਹਾਉਣ ਗਿਆ ਤੇ ਰੋਟੀ ਰਾਟੀ ਖਾਣ ਗਿਆ। ਚਲੋ ਫਿਰ ਮੈਂ ਪਿਆ ਇੰਨੇ, ਚਲੋ ਫਿਰ ਕਰਦੇ ਆ ਬਾਬਿਓ, ਕਿਹੜਾ ਪਏ ਆ ਆਰਾਮ ਨਾਲ। ਲਓ ਜੀ, ਆ ਗਏ ਘਰੇ ਤੇ ਉੱਥੇ ਕੋਈ ਹੈ ਤਾਂ ਨਹੀਂ, ਮੈਂ ਤੇਜਿੰਦਰ ਸੀਗੇ ਦੋਨੇ। ਤੇ ਮੈਂ ਫਿਰ ਚੱਲੀਏ ਦਸ ਕੁ ਮਿੰਟ ਬੈਠੇ, ਵੀਹ ਮਿੰਟ, ਅੱਧਾ ਘੰਟਾ Kabutar ਵੇਖ ਚੱਲ ਗਿਆ। ਅੱਜ ਰਾਤ ਨੇ ਜੀ, ਹੁਣ ਟਾਈਮ ਹੈਗਾ, ਮਾੜੀ ਨਿਗਾਹ ਮਾਰ ਕੇ ਦੁਬਾਰੇ ਇਹਨਾਂ ਤੇ ਲੱਗਦੀ ਹੱਥ ਬੈਠੀ ਹੈ, ਲਗਭਗ ਓਕੇ ਰਿਪੋਰਟ ਇਹਨਾਂ ਤਾਂ। ਤੇ ਵੀ ਬੈਠੀ ਹੈ ਰਾਣੀ ਓ ਪੁੱਤ। ਉਹਨਾਂ ਦਾ ਪਰੇ ਦਾ ਅੰਡਾ ਇੱਕ ਪਿੱਲਿਆ ਲੈ ਨਿਕਲ ਗਿਆ ਸੀਗਾ, ਬਸ ਇੱਕ ਹੈ ਬੱਚਾ ਪਾਲੀ ਜਾਂਦੇ ਆ, ਉਦੋਂ ਪਾਲ ਲੈਣਗੇ ਵਧੀਆ ਚੰਗੀ ਤਰ੍ਹਾਂ ਨਾਲ। ਬਸ ਇਹਨਾਂ ਦੇ ਦੋਨੇ ਬੱਚੇ ਨਿਕਲੇ ਹੋਣਾ, ਬਸ ਠੀਕ ਹੈ। ਚਲੋ ਬਾਬਿਓ, ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਦੱਸ ਦਿਓ। ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ ਯਾਰ, ਠੀਕ ਆ, ਚੰਗੀ ਤਰ੍ਹਾਂ ਨਾਲ। ਤੇ ਚਲੋ ਫਿਰ ਬਾਬਿਓ ਚੱਲ ਕੇ ਪਈਏ ਹੁਣ ਇੱਧਰ ਖੜੇ ਸੀ ਉਹ ਇੱਧਰ ਕਬੂਤਰਾਂ ਕੋਲੇ ਆਪਣੇ ਕੋਲੇ। ਚਲੋ ਫਿਰ ਬਾਬਿਓ, ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਓਕੇ ਬਾਏ ਬਾਏ, ਰੱਬ ਰਾਖਾ, ਬਾਏ ਬਾਏ।